ਪਹਿਲਾਂ ਆਪਣਾ ਆਉਂਦਾ calf starter ਔਰ ਸੁਪਰ ਕਾਫ, ਜਿਹੜਾ ਆਪਾਂ ਚਾਰ ਦਿਨ ਦੀ ਏਜ ਤੋਂ ਲੈ ਕੇ ਪਹਿਲੇ ਚਾਰ ਮਹੀਨਿਆਂ ਦੀ ਏਜ ਤੱਕ ਆਪਾਂ ਉਹਨੂੰ ਦੇ ਸਕਦੇ ਹਾਂ।
ਸੁਪਰ ਕਾਫ।
ਉਹਨੂੰ
ਹਾਂਜੀ, ਆਪਾਂ ਇਹਨੂੰ ਭਿਉਂ ਕੇ ਪਾ ਸਕਦੇ ਹਾਂ calf starter ਨੂੰ ਜਾਂ ਕੋਈ ਵੀ feed ਹੈਗੀ?
ਦੇਖੋ ਵੀਰੇ, ਕੋਈ ਵੀ feed ਪਾਉਣੇ ਆ ਤੁਸੀਂ, ਆਪਾਂ ਨੂੰ ਭਿਉਂ ਕੇ ਨਹੀਂ ਪਾਉਣੀ ਚਾਹੀਦੀ feed, ਕੋਈ ਵੀ ਆ, ਠੀਕ ਹੈ ਜੀ, ਕੋਈ ਵੀ feed.
ਹਾਂਜੀ ਹਾਂਜੀ
ਦੇਖੋ, ਜਿਹੜਾ calf grower ਆ, ਤਿੰਨ ਤੋਂ ਚਾਰ ਮਹੀਨੇ ਦੇ ਸਕਦੇ ਆ। ਉਸ ਤੋਂ ਬਾਅਦ ਅਗਰ ਤੁਸੀਂ ਇਨਸਟੈਂਟ weight ਵਧਾਉਣਾ ਆ ਤਾਂ ਜਿਹੜਾ dairy protein ਆ, ਉਹਦੀ ਢਾਈ ਕਿਲੋ ਤੱਕ ਦੀ ਡੋਜ਼ ਦੇ ਸਕਦੇ ਹੋ, ਜਿਹਦੇ ਵਿੱਚ ਪੈਂਤੀ ਪਰਸੈਂਟ ਤੱਕ ਪ੍ਰੋਟੀਨ ਹੁੰਦਾ।
ਹਾਂਜੀ, ਠੀਕ ਹੈ ਜੀ। ਜੇ
feed ਨੂੰ ਹਮੇਸ਼ਾ ਹੀ ਮਿਕਸ ਕਰਕੇ ਦੇਣਾ ਚਾਹੀਦਾ, ਜਿਹਨੂੰ ਆਪਾਂ ਟੀ ਐਮ ਆਰ ਕਹਿੰਦੇ, ਟੋਟਲ feed.
ਹਾਂਜੀ
ਔਰ ਜਿਹੜਾ ਵੀ ਰਾਸ਼ਨ ਦੇਣਾ ਆ ਤੁਸੀਂ, ਉਹਨੂੰ ਤੂੜੀ ਦੇਣੀ ਆ, ਸਾਈਲੇਜ ਦੇਣਾ, ਅਚਾਰ ਦੇਣਾ, ਮਿਕਸ ਕਰਕੇ ਦੇਣਾ ਚਾਹੀਦਾ।
ਤੋਂ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਸਾਰਿਆਂ ਦਾ Dhaliwal Dairy Farm ਦੇ ਉੱਤੇ। ਤੇ ਆਪਾਂ ਪਹੁੰਚੇ ਸੀਗੇ ਪੀ ਡੀ ਐਫ ਏ ਮੇਲੇ ਤੇ, ਤੇ cargill feed ਬਾਰੇ ਆਪਾਂ ਨਾ ਸਾਰੀ ਜਾਣਕਾਰੀ ਲੈਂਦੇ ਆ A to Z, ਵੀ ਕਿਹੜੀ ਕਿਹੜੀ feed ਹੈ ਇਹਨਾਂ ਦੀ ਤੇ ਕੀ ਕੀ ਕੰਮ ਆਉਂਦੀ ਆ, A to Z ਸਾਰੀ ਆਪਾਂ ਜਾਣਕਾਰੀ ਲਵਾਂਗੇ। ਐਂਡ ਤੱਕ ਜੁੜੇ ਰਹੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਤੇ ਬਹੁਤ ਮਸ਼ਹੂਰ ਮਸ਼ਹੂਰ feed ਆ, ਤੁਸੀਂ ਸਾਰੇ ਜਾਣਦੇ ਹੋਗੇ, ਤੇ ਜਿਹਨੂੰ ਨਹੀਂ ਪਤਾ ਇਸ feed ਬਾਰੇ ਤੇ ਆਪਾਂ ਤੁਹਾਨੂੰ ਸਾਰੀ ਜਾਣਕਾਰੀ ਲੈ ਕੇ ਦਿੰਨੇ ਆਂਗੇ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ,
ਤੇ ਵੀਰ ਆਪਣਾ ਨਾਂ ਦੱਸ ਦਿਓ ਜੀ।
ਮੇਰਾ ਨਾਮ ਗੁਰਜਿੰਦਰ ਸਿੰਘ ਹੈ ਜੀ। cargill feed ਦੇ ਵਿੱਚ ਐਜ਼ ਏ ਸੇਲਸ ਅਫਸਰ ਹੀ ਮੈਂ ਫਰੀਦਕੋਟ ਏਰੀਆ ਦੇਖਦਾ ਜੀ।
ਠੀਕ ਹੈ ਜੀ, ਓਕੇ ਜੀ,
cargill ਦੇ ਵਿੱਚ ਪਿਛਲੇ ਪੰਜ ਸਾਲ ਤੋਂ ਮੇਰੇ ਵਰਕਿੰਗ ਕਰ ਰਿਹਾ ਜੀ ਐਜ਼ ਏ ਸੇਲਸ ਅਫਸਰ ਹੀ।
ਓਕੇ ਜੀ, ਠੀਕ ਹੈ ਜੀ। ਤੇ ਆਪਣਾ cargill feed ਦੇ ਬਾਰੇ ਨਾ ਸਾਰੀ ਜਾਣਕਾਰੀ ਦਿਓ A to Z ਜੀ, ਵੀ ਆਪਣੇ ਮਤਲਬ ਸ਼ੁਰੂ ਤੋਂ ਲੈ ਕੇ ਐਂਡ ਤੱਕ ਕਿਹੜੀਆਂ ਕਿਹੜੀਆਂ ਫੀਡਾਂ ਗੀਆਂ
ਬੱਚੇ ਤੋਂ ਲੈ ਕੇ ਲਾਸਟ ਤੱਕ ਕਿਹੜੀ ਕਿਹੜੀ feed ਪੈਂਦੀ ਆ,
ਜੀ।
ਤੇ ਕਦੋਂ ਕਦੋਂ ਕਿਹੜੀ ਪਾਉਣੀ ਹੈ ਤੇ ਕਿੰਨੀ ਡੋਜ਼ ਪਾਉਣੀ ਆ, ਤੇ ਉਹ ਸਾਰੀ ਮਤਲਬ A to Z information ਦੇ ਦਿਓ ਜੀ।
ਕਿੰਨੀ ਡੋਜ਼ ਪਾਉਣੀ ਆ।
ਵੀਰ ਜੀ, ਜਿਹੜਾ ਆਪਾਂ ਬੇਸਿਕ ਤੁਹਾਨੂੰ ਕੰਟੈਂਟ ਕਲੀਅਰ ਕਰ ਦਿੰਨੇ ਆ, ਜਿਹੜਾ ਆਪਣਾ cargill feed ਹੈਗਾ ਆ, ਸਭ ਤੋਂ ਪਹਿਲਾਂ ਆਪਣਾ ਆਉਂਦਾ calf starter ਔਰ ਸੁਪਰ ਕਾਫ, ਜਿਹੜਾ ਆਪਾਂ ਚਾਰ ਦਿਨ ਦੀ ਏਜ ਤੋਂ ਲੈ ਕੇ ਪਹਿਲੇ ਚਾਰ ਮਹੀਨਿਆਂ ਦੀ ਏਜ ਤੱਕ ਆਪਾਂ ਉਹਨੂੰ ਦੇ ਸਕਦੇ ਆ।
ਹਾਂਜੀ, ਸੁਪਰ ਕਾਫ। ਹਾਂਜੀ
ਉਹਨੂੰ ਖਵਾਉਣ ਦਾ ਤਰੀਕਾ ਹੈਗਾ, ਇੱਕ ਡੋਂਗੇ ਦੇ ਵਿੱਚ feed ਰੱਖਣਾ ਸ਼ੁਰੂ ਕਰ ਦਿਓ, ਇੱਕ ਡੋਂਗੇ ਦੇ ਵਿੱਚ ਪਾਣੀ ਰੱਖਣਾ ਸ਼ੁਰੂ ਕਰ ਦਿਓ।
ਹਾਂਜੀ, ਓਕੇ ਜੀ,
ਆਫਟਰ ਜਦੋਂ ਵੀ ਤੁਸੀਂ ਉਹਦੀ ਮਿਲਕਿੰਗ ਤੋਂ ਬਾਅਦ ਉਹਨੂੰ ਦੁੱਧ ਪਿਲਾਉਂਦੇ ਹੋ, ਤਾਂ ਉਸੇ ਬਾਕੀ ਦੇ ਟਾਈਮ ਦੇ ਵਿੱਚ ਆਪਾਂ ਉਹਨੂੰ feed ਦੇਣੀ ਸ਼ੁਰੂ ਕਰਨੀ ਆ।
ਜੀ।
ਓਕੇ ਜੀ,
ਜੇ ਕੋਈ ਕਾਫ ਆ ਜਿਹੜਾ ਉਹ ਨਹੀਂ ਖਾਣਾ ਇਨਟੇਕ ਲੈਣਾ ਸ਼ੁਰੂ ਕਰਦਾ, ਤਾਂ ਉਹਨੂੰ ਥੋੜ੍ਹੇ ਜਿਹੇ ਦੁੱਧ ਦੇ ਵਿੱਚ ਆਪਾਂ ਥੋੜ੍ਹੀ ਜਿਹੀ feed ਵੀ ਦੇਣੀ ਸ਼ੁਰੂ ਕਰ ਸਕਦੇ ਹਾਂ, ਜਿਹਦੇ ਨਾਲ ਕਿ ਆਪਾਂ ਉਹਨੂੰ ਇੱਕ ਸਟਾਰਟਅਪ ਦੇ ਸਕਦੇ ਹਾਂ।
ਹਾਂਜੀ ਹਾਂਜੀ। ਇਹ ਜ਼ਿਆਦਾਤਰ ਨਾ ਮੱਝਾਂ ਦੇ ਬੱਚਿਆਂ 'ਚ ਦਿੱਕਤ ਆਉਂਦੀ ਹੈ ਵੀ ਛੇਤੀ ਨਹੀਂ ਖਾਂਦੇ, ਗਾਵਾਂ ਦੇ ਕਾਫ ਛੇਤੀ ਲੱਗ ਜਾਂਦੇ ਹੈਗੇ।
ਜੀ ਦੇਖੋ ਵੀਰੇ, ਕੀ ਆ ਕਿ ਜਿਹੜਾ ਆਪਣੀ ਇੰਡੀਅਨ ਬਰੀਡ ਹੈਗੀ ਆ ਨਾ, ਬਫਲ ਹੈਗੇ ਆ ਜਿਹੜੇ ਵੀ, ਯਾਨੀ ਕਿ ਜਿਹੜੇ ਉਹਨਾਂ ਦੇ ਕੱਟੀਆਂ ਹੁੰਦੀਆਂ ਨੇ ਛੋਟੀਆਂ ਜਾਂ
ਹਾਂਜੀ ਹਾਂਜੀ ਹਾਂਜੀ
ਹਾਂਜੀ।
ਕੱਟੇ ਹੁੰਦੇ ਨੇ, ਉਹਨਾਂ ਦੇ ਵਿੱਚ ਅਮੂਮਨ ਜੇ ਆਪਾਂ ਗੱਲ ਕਰੀਏ ਤਾਂ ਤਕਰੀਬਨ ਤਕਰੀਬਨ ਇੱਕ ਮਹੀਨੇ ਦੀ ਏਜ ਤੋਂ ਬਾਅਦ ਉਹ ਇਨਟੇਕ ਲੈਣਾ ਸ਼ੁਰੂ ਕਰਦੇ ਨੇ ਜਿਹੜਾ feed ਦਾ।
ਹਾਂਜੀ
ਓਕੇ।
ਹਾਂਜੀ, ਠੀਕ ਹੈ ਜੀ।
ਤੇ ਜਿਹੜੇ ਮੰਨ ਕੇ ਚਲੋ ਆਪਾਂ ਬੋਕਾ ਦੀ ਗੱਲ ਕਰਦੇ ਹਾਂ, ਯਾਨੀ ਕਿ ਆਪਾਂ ਕਾਫ ਦੀ ਗੱਲ ਕਰਦੇ ਹਾਂ, ਹਾਂਜੀ, ਗਾਵਾਂ ਦੇ ਜਿਹੜੇ ਵੱਛੇ ਹੁੰਦੇ ਨੇ ਉਹ ਥੋੜ੍ਹਾ ਜਿਹਾ ਜਲਦੀ ਇਨਟੇਕ ਲੈਣਾ ਸ਼ੁਰੂ ਕਰ ਦਿੰਦੇ ਨੇ।
ਹਾਂਜੀ ਹਾਂਜੀ ਹਾਂਜੀ,
ਓਕੇ।
ਠੀਕ ਹੈ ਜੀ,
ਜਿਹੜੇ ਉਹ ਐਕਟਿਵ ਹੁੰਦੇ ਨੇ, ਜਿਹੜੇ ਉਹ ਮੱਝਾਂ ਦੇ ਮੁਕਾਬਲੇ ਜਿਹੜੇ ਹੈਗੇ ਆ ਜ਼ਿਆਦਾ
ਮੁਕਾਬਲੇ ਜ਼ਿਆਦਾ ਹੁੰਦੇ ਨੇ, ਜ਼ਿਆਦਾ।
ਜ਼ਿਆਦਾ ਹੁੰਦੇ ਆ।
ਐਕਟਿਵ ਹੁੰਦੇ ਨੇ।
ਤੇ ਇੱਕ ਆਪਾਂ ਇਹ ਗੱਲ ਪੁੱਛਣੀ ਸੀ, ਕਈ ਕਿਸਾਨ ਭਰਾਵਾਂ ਦੇ ਨਾ ਕਮੈਂਟ ਮੈਨੂੰ ਜ਼ਿਆਦਾਤਰ ਆਉਂਦੇ ਆ ਆਪਣਾ ਚੈਨਲ ਕਰਕੇ, ਕਿਉਂਕਿ ਆਪਣੀ cargill feed ਤੇ ਪਹਿਲਾਂ ਵੀਡੀਓ ਪਾਈ ਵੀ ਹੈਗੀ, ਤੇ ਇਹ ਆਉਂਦੇ ਆ ਕਮੈਂਟ ਜ਼ਿਆਦਾਤਰ ਵੀ ਆਪਾਂ ਇਹਨੂੰ ਭਿਉਂ ਕੇ ਪਾ ਸਕਦੇ ਹਾਂ calf starter ਨੂੰ ਜਾਂ ਕੋਈ ਵੀ feed ਹੈਗੀ।
ਜੀ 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 ਦੇਖੋ ਵੀਰੇ, ਕੋਈ ਵੀ feed ਪਾਉਣੇ ਆ ਤੁਸੀਂ, ਆਪਾਂ ਨੂੰ ਭਿਉਂ ਕੇ ਨਹੀਂ ਪਾਉਣੀ ਚਾਹੀਦੀ feed, ਕੋਈ ਵੀ ਆ, ਠੀਕ ਹੈ ਜੀ, ਕੋਈ ਵੀ feed ਨਹੀਂ ਭਿਉਂ ਕੇ ਪਾਉਣੀ ਚਾਹੀਦੀ, ਕਿਉਂਕਿ ਦੇਖੋ ਜਿਹੜਾ ਵੀ ਪਸ਼ੂ ਨੂੰ ਆਪਾਂ ਇਨਟੇਕ ਦੇ ਵਿੱਚ ਦਿੰਦੇ ਆ, ਉਹਨੇ ਉਸ ਤੋਂ ਬਾਅਦ ਕੀ ਕਰਨਾ, ਜਗਾਲੀ ਕਰਨੀ, ਜਿਹਨੂੰ ਆਪਾਂ ਪੰਜਾਬੀ 'ਚ ਕਹਿੰਦੇ ਹਾਂ ਗਾਲਾ ਕਰਨਾ ਆ, ਇੰਗਲਿਸ਼ ਵਿੱਚ ਆਪਾਂ ਜਿਹਨੂੰ ਰਿਊਮੀਨੇਸ਼ਨ ਕਹਿੰਦੇ ਆ।
ਹਾਂਜੀ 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 ਹਾਂਜੀ
ਜਦੋਂ ਉਹਨੇ ਜਗਾਲੀ ਕਰਨੀ ਆ ਆਪਣੀ, ਤਾਂ ਕੀ ਆ ਕਿ ਉਹਨੇ ਆਪਣੇ ਅੰਦਰੋਂ ਫਿਰ ਤੋਂ ਲਿਆ ਕੇ ਉਹਨੂੰ ਪ੍ਰੋਸੈਸ ਕਰਨਾ ਹੈ, ਠੀਕ ਹੈ ਜੀ।
ਹਾਂਜੀ
ਤਾਂ ਉਹਦੇ ਨਾਲ ਉਹਨੇ ਆਪਦਾ ਜਿਹੜਾ ਸਲਾਈਵਾ ਹੈਗਾ, ਜਿਹੜਾ ਲਾਰਵਾ ਹੈਗਾ, ਉਹ ਹੋਣਾ, ਤੇ ਉਸ ਤੋਂ ਬਾਅਦ ਉਹਨੇ ਅੱਗੇ ਜਾ ਕੇ ਉਹਨੂੰ ਡਾਈਜੈਸ਼ਨ ਦੇ ਵਿੱਚ ਲੈ ਕੇ ਆਉਣਾ ਆ।
ਹਾਂਜੀ ਹਾਂਜੀ ਓਕੇ ਜੀ।
ਉਹਨੂੰ ਗਾਲਾ ਕਰਨ ਦੇ ਵਿੱਚ ਵੀ ਇੱਕ ਦਿੱਕਤ ਹੁੰਦੀ ਆ ਜਦੋਂ ਤੁਸੀਂ ਕੋਈ ਜ਼ਿਆਦਾ ਮੋਇਸਚਰ ਕੰਟੈਂਟ ਦੇ ਦਿੰਦੇ ਹੋ।
ਓਕੇ ਜੀ।
ਤਾਂ ਤੁਹਾਨੂੰ ਬੇਸਿਕ ਚੀਜ਼ਾਂ ਦਾ ਧਿਆਨ ਰੱਖਣਾ ਹੈਗਾ ਆ ਕਿ ਤੁਸੀਂ ਉਹਨੂੰ ਜ਼ਿਆਦਾ ਗਿੱਲਾ ਕਰਕੇ ਨਹੀਂ ਦੇਣਾ।
ਹਾਂਜੀ। ਠੀਕ ਹੈ ਜੀ।
ਹਾਂਜੀ
ਵੀ ਮਤਲਬ ਆਪਣੀ A to Z ਕੋਈ ਵੀ feed ਆ, ਸਾਰੀ ਸੁੱਕ ਵੀ ਪਾਉਣੀ ਆ।
ਬਿਲਕੁਲ ਜੀ, ਹਰਾ ਪੱਠਾ ਤੂੜੀ ਦੇ ਰਹੇ ਆ ਤਾਂ ਉਹਦੇ ਵਿੱਚ ਵੀ ਆਪਾਂ feed ਨੂੰ ਮਿਕਸ ਕਰ ਸਕਦੇ ਹਾਂ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਮੰਨ ਕੇ ਚਲੋ ਤੁਹਾਡੇ ਕੋਲੇ ਸਾਈਲੇਜ ਹੈਗਾ, ਅਚਾਰ ਹੈਗਾ, ਤਾਂ ਉਹਦੇ ਵਿੱਚ ਵੀ ਮਿਕਸ ਕਰ ਸਕਦੇ ਹਾਂ।
ਹਾਂਜੀ। ਠੀਕ ਹੈ ਜੀ।
ਮੰਨ ਕੇ ਚਲੋ ਜਿਹੜੇ ਟਾਈਮ ਦੇ ਵਿੱਚ ਤੁਹਾਡੇ ਕੋਲੇ ਇਕੱਲੀ ਤੂੜੀ ਰਹਿ ਜਾਂਦੀ ਆ, ਤਾਂ ਉੱਥੇ ਫਿਰ ਥੋੜ੍ਹਾ ਜਿਹਾ ਫਾਰਮਰ ਨੂੰ ਥੋੜ੍ਹਾ ਜਿਹਾ ਅਨਕੰਫਰਟੇਬਲ ਹੋ ਜਾਂਦਾ ਕਿ ਆਪਾਂ ਕਿੱਦਾਂ ਮਿਕਸਿੰਗ ਕਰੀਏ ਉਹਦੇ ਵਿੱਚ।
ਹਾਂਜੀ। ਹਾਂਜੀ।
ਤਾਂ ਫਿਰ ਥੋੜ੍ਹਾ ਟਾਈਮ ਪਹਿਲਾਂ ਜਿਹੜਾ ਤੂੜੀ ਨੂੰ ਆ ਜਿਹੜਾ ਹਲਕਾ ਜਿਹਾ ਛਿੱਟਾ ਲਾ ਕੇ ਰੱਖੋ ਪਾਣੀ ਦਾ, ਜਿਹਦੇ ਨਾਲ ਕਿ ਉਹਦਾ ਮੋਇਸਚਰ ਕੰਟੈਂਟ ਆ ਜਿਹੜਾ ਇੰਨਾ ਕੁ ਹੋਵੇ ਕਿ ਥੋੜ੍ਹੀ ਜਿਹੀ ਉਹ ਮੋਇਸਚਰ ਵੀ ਫੜ ਲੇ।
ਹਾਂਜੀ। ਓਕੇ ਜੀ।
ਜੇ ਉਹਦੇ ਉੱਪਰ ਤੁਸੀਂ ਕੋਈ ਮੈਸ਼ feed ਨੂੰ ਧੂੜਾ ਧੂੜਦੇ ਹੋ ਤਾਂ ਉਹ ਵੀ ਰਲ ਜੇ, ਜਾਂ ਉਹਦੇ ਵਿੱਚ ਤੁਸੀਂ ਪਾਇਲਟ feed ਪਾਉਂਦੇ ਹੋ ਤਾਂ ਜਿਹੜੀਆਂ ਯਾਨੀ ਕਿ ਗੋਲੀਆਂ ਵਾਲਾ feed ਆ ਜਿਹੜਾ ਤੁਸੀਂ ਅਗਰ ਉਹ ਪਾਉਂਗੇ ਤਾਂ ਜ਼ਿਆਦਾ ਵਧੀਆ ਰਹੇਗਾ ਜੀ।
ਠੀਕ ਹੈ। ਤੇ ਆਪਾਂ ਇਹ ਮਤਲਬ ਮਤਲਬ ਕਿਸੇ ਚੀਜ਼ ਦੇ ਨਾਮ ਮਿਕਸ ਕਰੀਏ, ਡਾਇਰੈਕਟ ਵੀ ਦੇ ਸਕਦੇ ਆ ਜਾਂ ਮਿਕਸ ਕਰਕੇ ਠੀਕ ਰਹੂ?
ਦੇਖੋ ਵੀਰ ਜੀ, feed ਨੂੰ ਹਮੇਸ਼ਾ ਹੀ ਮਿਕਸ ਕਰਕੇ ਦੇਣਾ ਚਾਹੀਦਾ, ਜਿਹਨੂੰ ਆਪਾਂ ਟੀ ਐਮ ਆਰ ਕਹਿੰਦੇ, ਟੋਟਲ feed.
ਹਾਂਜੀ।
ਔਰ ਜਿਹੜਾ ਵੀ ਰਾਸ਼ਨ ਦੇਣਾ ਆ ਤੁਸੀਂ, ਉਹਨੂੰ ਤੂੜੀ ਦੇਣੀ ਆ, ਸਾਈਲੇਜ ਦੇਣਾ, ਅਚਾਰ ਦੇਣਾ, ਮਿਕਸ ਕਰਕੇ ਦੇਣਾ ਚਾਹੀਦਾ, ਕਿਉਂਕਿ ਜਿਹੜੀ ਤੁਸੀਂ ਇਕੱਲੀ feed ਦਿੰਦੇ ਹੋ ਉਹਦੇ ਨਾਲ ਕੀ ਹੈ, ਜਿਹੜਾ ਪੀ ਐਚ ਲੈਵਲ ਹੈਗਾ ਉਹਦਾ ਡਿਸਟਰਬ ਹੋ ਜਾਂਦਾ,
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਠੀਕ ਆ।
ਐਸਿਡਿਕ ਹੋ ਜਾਂਦਾ ਕੀ ਹੈ।
ਠੀਕ ਹੈ ਜੀ।
ਤੇ ਵੀਰੇ ਜਿਹੜਾ calf grower ਆਉਂਦਾ,
ਨਹੀਂ,
ਹਾਂਜੀ ਵੀਰੇ।
ਇਹ ਗੋਲੀ ਫਾਰਮ 'ਚ ਆਉਂਦਾ ਜਾਂ ਚੂਰੇ 'ਚ ਵੀ ਆ ਜਾਂਦਾ ਗਾ ਕਿ ਗੋਲੀ ਫਾਰਮ ਸਾਰੀ?
ਨਹੀਂ ਵੀਰੇ, ਜਿਹੜੀ ਵੀ cargill ਦੀ feed ਆਉਂਦੀ ਆ ਅੱਜ ਦੀ ਡੇਟ ਦੇ ਵਿੱਚ ਸਾਰੇ ਪਾਇਲਟ ਫਾਰਮ ਦੇ ਵਿੱਚ ਹੀ ਆਉਂਦੇ, ਯਾਨੀ ਕਿ ਪਾਇਲਟ ਫਾਰਮ ਦੇ ਵਿੱਚ ਹੀ ਆਉਂਦਾ।
ਪਾਇਲਟ ਫਾਰਮ 'ਚ ਆਉਂਦੀ ਹੈ ਨਾ
ਜਿਹੜਾ calf grower feed ਹੈਗਾ ਆ, ਉਹ ਤਕਰੀਬਨ ਤਕਰੀਬਨ ਆਪਾਂ ਤਿੰਨ ਮਹੀਨਿਆਂ ਤੋਂ ਬਾਅਦ ਚੌਥੇ ਮਹੀਨੇ ਦੀ ਏਜ ਦੇ ਸਟਾਰਟ ਦੇ ਵਿੱਚ ਸ਼ੁਰੂ ਕਰ ਸਕਦੇ ਹਾਂ।
calf starter. ਜਿਹੜੀ calf starter ਆਪਾਂ ਤਿੰਨ ਮਹੀਨਿਆਂ ਦੀ ਪਾਉਣੀ ਹੈ ਨਾ,
ਹਾਂਜੀ, calf starter ਪਹਿਲੇ ਤਿੰਨ ਤੋਂ ਚਾਰ ਮਹੀਨਿਆਂ ਦੇ ਵਿੱਚ ਵਿੱਚ ਹੀ, ਜਿਹੜਾ ਯਾਨੀ ਕਿ ਚੌਥਾ ਮਹੀਨਾ ਸਟਾਰਟ ਹੋ ਜਾਂਦਾ ਉਹਦੇ 'ਚ ਆਪਾਂ ਪਸ਼ੂ ਦੀ ਗਰੋਥ ਦੇ ਹਿਸਾਬ ਨਾਲ ਜਿਹੜਾ ਸਟਾਰਟਰ ਤੋਂ ਬਾਅਦ ਆ ਜਿਹੜਾ calf grower ਸ਼ੁਰੂ ਕਰ ਸਕਦੇ ਹਾਂ।
ਉਸ ਤੋਂ ਬਾਅਦ calf grower. ਹੂੰ। ਤੇ ਇਹ ਪੱਚੀ ਕਿਲੋ ਦਾ ਹੁੰਦਾ ਨਾ calf starter?
ਜਿਹੜਾ ਸਟਾਰਟਰ ਆ ਵੀਰੇ ਪੱਚੀ ਕਿਲੋ ਦੀ ਪੈਕਿੰਗ ਵਿੱਚ ਆਉਂਦਾ, ਸੁਪਰ ਕਾਫ ਤੇ calf starter ਪੱਚੀ ਕਿਲੋ ਪੈਕਿੰਗ ਦੇ ਵਿੱਚ ਆਉਂਦਾ ਆ।
ਠੀਕ ਹੈ ਜੀ।
ਜਿਹੜਾ ਆਪਣਾ ਕਹਿ ਦਈਏ ਗੱਲ ਕਰਦੇ ਆ ਕਾਫ calf grower ਹੈਗਾ, dairy protein ਹੈਗਾ ਆ ਜਾਂ heifer dry ਹੈਗਾ ਆ, ਤਾਂ ਉਹ ਸਾਰੇ ਪੰਜਾਹ ਕਿਲੋ ਦੀ ਪੈਕਿੰਗ ਦੇ ਵਿੱਚ ਆਉਂਦੇ।
ਠੀਕ ਹੈ ਜੀ।
ਈਵਨ ਕਿ ਆਪਣਾ ਜਿਹੜਾ transition ਮਿਕਸ ਹੈਗਾ, transition ਪਲੱਸ ਹੈਗਾ, ਉਹ ਵੀ ਪੰਜਾਹ ਕਿਲੋ ਦੇ ਵਿੱਚ ਹੀ ਆਉਂਦੇ ਆ। ਆਲ ਓਵਰ ਸਾਰੇ ਹੀ ਪੰਜਾਹ ਕਿਲੋ ਪੈਕਿੰਗ ਦੇ ਵਿੱਚ ਆਉਂਦੇ ਨੇ, ਇਕੱਲੇ calf starter ਨੂੰ ਛੱਡ ਕੇ।
ਠੀਕ ਹੈ। ਠੀਕ ਹੈ।
ਓਕੇ,
ਤੇ ਆਪਾਂ ਤਿੰਨ ਤੋਂ ਚਾਰ ਮਹੀਨੇ ਤੋਂ ਬਾਅਦ ਆਪਾਂ ਸਟਾਰਟ ਕਰਨਾ ਗਾ calf grower.
ਠੀਕ ਆ।
ਹਾਂਜੀ, calf grower ਹੀ ਉਹ ਚਾਰ ਮਹੀਨਿਆਂ ਦੀ ਇੱਕ ਆਪਾਂ ਜਿਹੜੇ ਅਗਲੇ ਚਾਰ ਮਹੀਨੇ ਆਪਾਂ ਉਹਨੂੰ calf grower ਪਾ ਸਕਦੇ ਹਾਂ।
ਤੇ
calf grower.
ਜਿਹੜਾ calf grower feed ਆ, calf grower feed ਦੇ ਨਾਲ ਅਗਰ ਤੁਹਾਨੂੰ ਲੱਗਦਾ ਕਿ ਮਾਹੌਲ ਠੀਕ ਆ, ਜਦੋਂ ਤੱਕ ਤੁਸੀਂ ਇੱਕ ਸਮਾਂ ਫਾਰਮਰ ਨਿਸ਼ਚਿਤ ਕਰਦਾ ਨਾ ਕਿ ਅਸੀਂ ਇੱਕ ਆਪਦੇ ਐਨੀਮਲ ਦਾ ਜਿਹੜਾ ਕਾਫ ਹੈਗਾ, ਜਿਹੜੀ ਤੁਹਾਡੀ ਵੈੜ ਹੈਗੀ ਹੈ, ਜਾਣੀ ਕਿ ਉਹਨੂੰ ਅੱਗੇ ਲਿਆ ਕੇ ਕਿੰਨੇ ਸਮੇਂ ਦੇ ਵਿੱਚ ਆਪਾਂ ਉਹਦੀ ਏ ਆਈ ਕਰਵਾਉਣੀ ਆ, ਤਾਂ ਉਹਦਾ ਇੱਕ ਬਾਡੀ weight ਵੀ ਫਿਕਸ ਕਰ ਲੈਂਦਾ ਫਾਰਮਰ ਕਿ ਮੈਂ ਸਾਢੇ ਤਿੰਨ ਕੁਇੰਟਲ ਤੇ, ਸਵਾ ਤਿੰਨ ਕੁਇੰਟਲ ਤੇ ਜਾਂ ਪੌਣੇ ਚਾਰ ਕੁਇੰਟਲ ਤੇ ਜਾ ਕੇ ਉਹਦੀ ਏ ਆਈ ਕਰਵਾਉਣੀ ਆ।
ਠੀਕ ਹੈ ਜੀ। ਅੱਛਾ ਜੀ।
ਜਦੋਂ ਤੁਸੀਂ ਉਸ ਸਮੇਂ ਦੇ ਵਿੱਚ ਏ ਆਈ ਕਰਵਾਉਣੀ ਹੈ, ਜੇ ਤਾਂ ਤੁਹਾਨੂੰ ਲੱਗ ਰਿਹਾ ਕਿ ਕਾਫ ਗਰੋਵਰ ਤੋਂ ਬਾਅਦ ਤੁਹਾਡੀ ਗਰੋਥ ਅੱਛੀ ਹੈਗੀ ਆ, ਠੀਕ ਹੈਗਾ ਆ, ਫਿਰ ਤੁਸੀਂ ਉਸ ਤੋਂ ਬਾਅਦ ਸਿੱਧਾ heifer dry ਵੀ ਉਹਨੂੰ ਦੇ ਸਕਦੇ ਹੋ।
ਹਾਂਜੀ।
ਆਫਟਰ ਔਰ ਬਿਫੋਰ ਦੋਨੇ ਕੰਡੀਸ਼ਨਾਂ ਦੇ ਵਿੱਚ, ਏ ਆਈ ਤੋਂ ਪਹਿਲਾਂ ਵੀ ਔਰ ਬਾਅਦ ਵੀ ਜਿਹੜਾ heifer dry feed ਆਪਾਂ ਯੂਜ਼ ਕਰ ਸਕਦੇ ਹਾਂ।
ਇਹ ਕਾਫ ਗਰੋਵਰ ਗਰੋਥ ਕਰਦਾ ਹਨਾ ਜੀ?
ਬਿਲਕੁਲ ਸਰ, ਜਿਹੜਾ ਕਾਫ ਗਰੋਵਰ ਹੁੰਦਾ ਆ, ਕਾਫ ਗਰੋਵਰ ਜਿਹੜਾ ਉਹਦੀ ਬੇਸਿਕਲੀ ਅਡਰ ਡਿਵੈਲਪਮੈਂਟ ਹੋਣੀ ਆ, ਠੀਕ ਆ, ਔਰ ਜਿਹੜੀ ਕਹਿ ਦਈਏ ਕਿ ਉਹਦੀ ਬੱਚੇਦਾਨੀ ਦੀ ਸਟਾਰਟਿੰਗ ਦੇ ਵਿੱਚ ਹੋਣਾ, ਜੋ ਮੰਨ ਕੇ ਚੱਲੋ ਆਰਗਨ ਉਹਦੇ ਵਿੱਚ ਅੰਦਰ ਬੋਡੀ ਦੇ ਵਿੱਚ ਚੱਲਦਾ ਆ, ਠੀਕ ਆ, ਤੋਂ ਉਸ ਨੂੰ ਰਿਕੁਆਇਰਮੈਂਟ ਨੂੰ ਪੂਰਾ ਕਰਦਾ ਜਿਹੜਾ ਕਾਫ ਗਰੋਵਰ।
ਹਾਂਜੀ। ਹਾਂਜੀ।
ਜਿਹੜਾ heifer dry ਆ, ਉਹਦੀ ਜਿਹੜੇ ਹਾਰਮੋਨ ਤੇ ਕੰਮ ਕਰਦਾ, ਉਹਦੇ ਬਾਡੀ weight ਤੇ ਕੰਮ ਕਰਦਾ, ਈਵਨ ਕਿ ਉਹਦਾ ਜਿਹੜਾ ਯੂਟਰਸ ਆ, ਜਿਹੜੀ ਉਹਦੀ ਬੱਚੇਦਾਨੀ ਆ, ਉਹਦੇ ਲਈ ਵੀ ਕੰਮ ਕਰਦਾ ਹੈ।
ਠੀਕ ਹੈ। ਹਾਂਜੀ। ਤੇ ਆਪਾਂ ਕਾਫ ਗਰੋਵਰ ਕਿੰਨੇ ਮਤਲਬ ਕਿ ਏਜ ਤਾਈਂ ਪਾਉਣਾ ਜੀ?
ਦੇਖੋ, ਜਿਹੜਾ ਕਾਫ ਗਰੋਵਰ ਆ, ਤਿੰਨ ਤੋਂ ਚਾਰ ਮਹੀਨੇ ਦੇ ਸਕਦੇ ਆ। ਉਸ ਤੋਂ ਬਾਅਦ ਅਗਰ ਤੁਸੀਂ ਇਨਸਟੈਂਟ weight ਵਧਾਉਣਾ ਆ, ਤਾਂ ਜਿਹੜਾ dairy protein ਆ, ਉਹਦੀ ਢਾਈ ਕਿਲੋ ਤੱਕ ਦੀ ਡੋਜ਼ ਦੇ ਸਕਦੇ, ਜਿਹਦੇ ਵਿੱਚ ਪੈਂਤੀ ਪਰਸੈਂਟ ਤੱਕ ਪ੍ਰੋਟੀਨ ਹੁੰਦਾ ਹੈ।
ਹਾਂਜੀ। ਠੀਕ ਹੈ ਜੀ।
ਓਕੇ,
ਜੇ ਆਪਾਂ ਵਜਨ ਵਧਾਉਣਾ ਜਾਂ ਗਰੋਥ ਕਰਾਉਣੀ ਆ,
ਜੀ ਦੇਖੋ, ਇਨਸਟੈਂਟ ਗਰੋਥ ਜਿਹੜੀ ਆਪਾਂ ਜਲਦੀ ਦੇ ਵਿੱਚ ਗਰੋਥ ਲੈਣੀ ਆ, ਤਾਂ
ਜਲਦੀ ਚ ਕਰਨੀ ਆ ਜਿਹੜੀ।
ਫਿਰ ਆਪਾਂ dairy protein ਦੇ ਸਕਦੇ ਹਾਂ।
dairy protein ਯੂਜ਼ ਕਰ ਸਕਦੇ ਹਾਂ। ਤਕਰੀਬਨ ਆਪਾਂ ਦੋ ਤੋਂ ਤਿੰਨ ਮਹੀਨੇ ਤੱਕ dairy protein ਨੂੰ ਦੇ ਕੇ, ਠੀਕ ਆ, ਢਾਈ ਕਿਲੋ ਤੱਕ ਉਹਦੀ ਆਪਾਂ ਪਰ ਡੇ ਦੇ ਵਿੱਚ ਡੋਜ਼ ਦੇਣੀ ਹੁੰਦੀ ਆ।
ਠੀਕ ਹੈ ਜੀ। ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ heifer dry ਸਟਾਰਟ ਕਰਨੀ ਆ।
ਤਾਂ ਉਸ ਤੋਂ ਬਾਅਦ ਉਸ ਤੋਂ ਬਾਅਦ ਆਪਾਂ heifer dry ਸਟਾਰਟ ਕਰਦੇ ਹਾਂ। ਅਗਰ ਤੁਹਾਡੇ ਐਨੀਮਲ ਦੀ ਜਿਹੜਾ ਗਰੋਥ ਠੀਕ ਹੈਗੀ ਆ, ਤਾਂ ਸਿੱਧਾ ਆਪਾਂ ਕਾਫ ਗਰੋਵਰ ਜਿਹੜਾ feed ਹੈਗਾ, ਉਸ ਤੋਂ ਬਾਅਦ ਵੀ heifer dry ਸ਼ੁਰੂ ਕਰ ਸਕਦੇ।
ਠੀਕ ਹੈ ਜੀ। ਹਾਂਜੀ।
heifer dry ਦੀ ਆਪਾਂ ਅਮੂਮਨ ਔਨ ਐਵਰੇਜ ਆਪਾਂ ਪਰ ਡੇ ਤਿੰਨ ਕਿਲੋ ਰეკਮੈਂਡੇਸ਼ਨ ਦਿੰਦੇ ਹਾਂ।
ਠੀਕ ਹੈ ਜੀ। ਤੇ heifer dry ਕੀ ਕੰਮ ਕਰਦੀ ਹੈ ਜੀ?
ਵੀਰੇ, ਜਿਹੜਾ heifer dry ਹੈਗਾ, ਤੁਹਾਨੂੰ ਪਹਿਲਾਂ ਵੀ ਦੱਸ ਚੁੱਕੇ ਆਪਾਂ ਕਿ ਜਿਹੜਾ ਐਨੀਮਲ ਆ, ਉਹਦੇ ਹਾਰਮੋਨਸ ਤੇ, ਠੀਕ ਆ, ਔਰ ਉਹਦੀ ਜਿਹੜੀ ਬੱਚੇਦਾਨੀ ਆ, ਉਹਦੇ ਤੇ ਕੰਮ ਕਰਦਾ।
ਹਾਂਜੀ।
ਅਗਰ ਤੁਸੀਂ dairy protein ਪਾਉਣ ਤੋਂ ਬਾਅਦ ਪੰਤਾਲੀ ਦਿਨ heifer dry ਪਾਉਣੇ ਹੋ, ਤਾਂ ਉਸ ਤੋਂ ਬਾਅਦ ਅਗਰ ਤੁਸੀਂ ਏ ਆਈ ਕਰਵਾਉਣੇ ਹੋ, ਤਾਂ ਕੰਸੈਪਸ਼ਨ ਰੇਟ ਆ ਜਿਹੜਾ ਬਹੁਤ ਵਧੀਆ ਰਹਿੰਦਾ ਹੈ, ਯਾਨੀ ਕਿ ਜਿਹੜਾ ਪਸ਼ੂ ਜਿਹੜਾ ਠਹਿਰਦਾ ਵਧੀਆ, ਗੱਭਣ ਵਧੀਆ ਈਜ਼ੀਲੀ ਹੋ ਜਾਂਦਾ ਆ।
ਹਾਂਜੀ।
ਤੇ ਜੇ ਤੁਸੀਂ ਮੰਨ ਕੇ ਚਲੋ ਗਰੋਵਰ ਤੋਂ ਬਾਅਦ ਵੀ ਪਾਉਣੇ ਹੋ ਤਾਂ ਵਧੀਆ, ਯਾਨੀ ਕਿ ਪਸ਼ੂ ਦੇ ਠਹਿਰਨ ਦੇ ਵਿੱਚ ਬਹੁਤ ਅੱਛਾ ਕੰਟਰੀਬਿਊਟ ਦਿੰਦਾ, ਕਿਉਂਕਿ ਉਹਦੇ ਬੱਚੇਦਾਨੀ ਤੇ, ਹਾਰਮੋਨ ਤੇ ਤੇ ਉਹਦੇ ਵਜਨ ਨੂੰ ਵਧਾਉਣ ਦੇ ਵਿੱਚ ਇੱਕ ਬਹੁਤ ਅੱਛਾ ਕੰਟਰੀਬਿਊਟ ਕਰਦਾ ਹੈ ਆਪਣਾ ਜਿਹੜਾ heifer dry ਪ੍ਰੋਡਕਟ ਹੈਗਾ ਆ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਇਹ ਆਪਾਂ ਐਂਡ ਤੇ ਹੀ ਪਾਉਣੀ ਆ ਨਾ?
ਜਦੋਂ ਤੁਹਾਡੇ ਜਦੋਂ ਤੱਕ ਤੁਹਾਡੇ ਪਸ਼ੂ ਦੇ ਸੂਣ ਦੇ ਵਿੱਚ ਦੋ ਮਹੀਨੇ ਨਾ ਰਹਿ ਜਾਣ, ਤਾਂ ਆਪਾਂ heifer dry ਕੰਟੀਨਿਊਟੀ ਦੇ ਵਿੱਚ ਦੇ ਸਕਦੇ ਹਾਂ।
ਪਾਉਣੀ।
ਠੀਕ ਹੈ ਜੀ।
ਆਪਣੇ ਕਿਸੇ ਵੈੜ ਨੂੰ ਵੀ ਦੇ ਸਕਦੇ ਹਾਂ, ਆਪਾਂ ਕਿਸੇ ਵੀ ਝੋਟੀ ਨੂੰ ਦੇ ਸਕਦੇ ਹਾਂ। ਜਦੋਂ ਤੁਹਾਡਾ ਦੋ ਮਹੀਨੇ ਰਹਿ ਜਾਂਦੇ ਆ, ਯਾਨੀ ਕਿ ਅੱਠਵਾਂ ਮਹੀਨਾ ਸਟਾਰਟ ਹੋ ਜਾਂਦਾ ਹੈਗਾ
ਠੀਕ ਹੈ ਜੀ। ਹਾਂਜੀ।
ਹਾਂਜੀ।
ਗੋਕਾ ਦੇ ਵਿੱਚ ਤੇ ਨੌਵਾਂ ਮਹੀਨਾ ਸਟਾਰਟ ਹੋ ਜਾਂਦਾ ਹੈਗਾ ਆ ਮੱਝਾਂ ਦੇ ਵਿੱਚ, ਤਾਂ ਉੱਥੇ ਆਪਾਂ transition ਪਲੱਸ feed ਵੀ ਪਾ ਸਕਦੇ ਹਾਂ।
ਠੀਕ ਹੈ ਜੀ।
ਓਕੇ।
ਜਿਹੜਾ transition ਪਲੱਸ feed ਹੈਗਾ ਆ, ਆਪ ਮਤਲਬ ਕਿ ਦੋ ਮਹੀਨੇ ਪਹਿਲਾਂ ਸਟਾਰਟ ਕਰ ਸਕਦੇ ਆ।
ਹਾਂਜੀ।
ਉਸ ਤੋਂ ਬਾਅਦ ਸੂਣ ਤੋਂ ਬਾਅਦ ਵੀ ਆਪਾਂ ਪੰਦਰਾਂ ਦਿਨ ਜਾਂ ਇੱਕ ਮਹੀਨਾ ਆਪਾਂ ਦੇ ਸਕਦੇ ਹਾਂ, ਮਿਲਕਿੰਗ feed ਦੇ ਨਾਲ ਕੰਬੀਨੇਸ਼ਨ ਬਣਾ ਕੇ ਸੂਣ ਤੋਂ ਬਾਅਦ ਦੇ ਸਕਦੇ ਹਾਂ। ਉਸ ਤੋਂ ਪਹਿਲਾਂ ਅਗਰ ਗੱਲ ਕਰੀਏ ਤਾਂ ਆਪਾਂ ਇਕੱਲਾ transition ਮਿਕਸ ਜਾਂ ਪਲੱਸ ਦੇ ਸਕਦੇ ਹਾਂ।
ਠੀਕ ਹੈ ਜੀ।
ਜਿਹੜਾ ਤੁਸੀਂ ਅਗਰ heifer dry ਪਾਉਂਦੇ ਰਹੇ ਨੌਵੇਂ ਮਹੀਨੇ ਤੱਕ, ਲਾਸਟ ਵਾਲੇ ਇੱਕੀ ਦਿਨ ਜਾਂ ਇੱਕ ਮਹੀਨਾ ਤੁਸੀਂ ਉੱਥੇ ਆਪਣਾ heifer dry feed ਵੀ ਦੇ ਸਕਦੇ ਹੋ।
ਠੀਕ ਹੈ ਜੀ। ਹਾਂਜੀ।
ਉਸ ਤੋਂ ਪਹਿਲਾਂ ਯਾਨੀ ਕਿ heifer dry feed ਦੇ ਸਕਦੇ ਹੋ। ਜਦੋਂ ਵੀਹ ਦਿਨ ਰਹਿ ਗਏ ਜਾਂ ਇੱਕ ਮਹੀਨਾ ਰਹਿ ਗਿਆ, transition ਮਿਕਸ ਫੀਡ ਦੇ ਸਕਦੇ ਆ।
ਟ੍ਰਾਂਜੈਕਸ਼ਨ ਪਾਉਣੇ ਆ।
ਠੀਕ ਹੈ।
ਜੇ ਤੁਸੀਂ ਅੱਠਵੇਂ ਮਹੀਨੇ ਤੋਂ ਸ਼ੁਰੂ ਕਰਨਾ ਚਾਹੁੰਦੇ ਹੋ ਤਾਂ ਟ੍ਰਾਂਜੈਕਸ਼ਨ ਪਲੱਸ ਸ਼ੁਰੂ ਕਰ ਸਕਦੇ ਹੋ। ਜਿਹੜਾ ਅੱਠਵੇਂ ਮਹੀਨੇ ਦੇ ਵਿੱਚ ਟ੍ਰਾਂਜੈਕਸ਼ਨ ਪਲੱਸ ਦੀ ਡੋਜ਼ ਹੈਗੀ ਆ, ਤਕਰੀਬਨ ਤਕਰੀਬਨ ਤਿੰਨ ਤੋਂ ਸਾਢੇ ਤਿੰਨ ਕਿਲੋ ਤੱਕ ਦੇਣੀ ਆ।
ਹਾਂਜੀ।
ਜਦੋਂ ਤੁਹਾਡਾ ਮਹੀਨਾ ਨੌਵਾਂ ਚੱਲ ਪਿਆ ਤਾਂ ਉੱਥੇ ਤੁਸੀਂ ਉਹਨੂੰ ਚਾਰ ਕਿਲੋ ਕਰ ਸਕਦੇ ਹੋ। ਜਦੋਂ ਤੁਹਾਡੇ ਪਿਛਲੇ ਦਿਨ ਰਹਿ ਜਾਂਦੇ ਆ, ਵੀਹ ਕੁ ਦਿਨ ਰਹਿ ਜਾਂਦੇ ਆ, ਪਸ਼ੂ ਦੀ ਲੋੜ ਦੇ ਅਨੁਸਾਰ ਉਹਨੂੰ ਚਾਰ ਕਿਲੋ ਤੋਂ ਆਪਾਂ ਛੇ ਕਿਲੋ ਤੱਕ ਵੀ ਲਿਜਾ ਸਕਦੇ ਹਾਂ। ਅਗਰ ਪਸ਼ੂ ਦਾ ਬਾਡੀ weight ਜ਼ਿਆਦਾ ਆ, ਲੋਡ ਜ਼ਿਆਦਾ ਹੈਗੀ ਉਹਨੂੰ, ਅਕੋਰਡਿੰਗ ਟੂ ਰਿਕੁਆਇਰਮੈਂਟ ਆ, ਤਾਂ ਉਹਦੀ ਡੋਜ਼ ਆ ਜਿਹੜੀ ਛੇ ਕਿਲੋ ਤੱਕ ਵੀ ਜਾ ਸਕਦੀ ਹੈ।
ਹਾਂਜੀ। ਤੇ ਇਹ transition ਮਤਲਬ ਪਸ਼ੂ 'ਚ ਕੀ ਕੀ ਵਰਕ ਕਰਦੀ ਹੈ, ਪਸ਼ੂ ਕੀ ਕੀ ਹੈਲਪ ਕਰਦੀ ਹੈ ਜੀ?
ਦੇਖੋ ਜੀ, ਅਗਰ ਆਪਾਂ ਜਿਹੜਾ ਟ੍ਰਾਂਜੈਕਸ਼ਨ ਮਿਕਸ ਪਾਉਣੇ ਆ ਜਾਂ ਪਲੱਸ ਪਾਉਣੇ ਆ, ਇਹਦਾ ਬੇਸਿਕਲੀ ਕੰਮ ਹੈਗਾ ਆ ਕਿ ਤੁਹਾਡੇ ਪਸ਼ੂ ਦੇ ਸੂਏ ਨੂੰ ਸਮੂਥ ਕਰਨਾ ਹੈ।
ਓਕੇ।
ਜਿਹੜਾ ਤੁਹਾਡਾ ਪਸ਼ੂ ਹੈਗਾ ਉਹਨੂੰ ਕਿਸੇ ਵੀ ਤਰ੍ਹਾਂ ਦਾ ਕੋਈ, ਯਾਨੀ ਕਿ ਕਦੀ ਮਿਲਕ ਫੀਵਰ ਦੇ ਚਾਂਸਸ ਘੱਟ ਜਾਂਦੇ, ਡਿਸਟੋਕੀਆ ਦੇ ਚਾਂਸਸ ਘੱਟ ਜਾਂਦੇ ਆ। ਮੰਨ ਕੇ ਚੱਲੋ ਕਈ ਵਾਰੀ ਹੁੰਦਾ ਨਾ ਕਿ ਪਸ਼ੂ ਨੂੰ ਸੂੰਦਾ ਨਹੀਂ ਆਪਣੇ ਆਪ, ਆਪਾਂ ਨੂੰ ਸਵਾਉਣਾ ਪੈਂਦਾ ਆ।
ਹੂੰ
ਹਾਂਜੀ।
ਇਦਾਂ ਦੀਆਂ ਸਮੱਸਿਆਵਾਂ, ਜਿਵੇਂ ਆਫਟਰ ਪਾਰਚੂਰੇਸ਼ਨ ਦੀ ਗੱਲ ਕਰਦੇ ਆਪਾਂ, ਆਰ ਓ ਪੀ ਦਾ ਕੇਸ ਆ ਜਾਂਦਾ ਜਿਹਨੂੰ ਆਪਾਂ ਜੇਰ ਅਟਕਣ ਦੀ ਗੱਲ ਕਰਦੇ ਆ, ਤਾਂ ਇਹਦੇ ਨਾਲ ਕੀ ਆ, ਉਹ ਸਾਰੇ ਜਿਹੜੀਆਂ ਸਮੱਸਿਆਵਾਂ ਹੈਗੀਆਂ ਉਹਨਾਂ ਤੋਂ ਆਪਾਂ ਨਿਜਾਤ ਪਾ ਸਕਦੇ ਆ।
ਹਾਂਜੀ। ਠੀਕ ਹੈ ਜੀ, ਵੀ ਮਤਲਬ ਪਸ਼ੂ ਦੀ ਜੋ ਸੂਣ ਦੇ ਵਿੱਚ A to Z ਪ੍ਰੋਬਲਮ ਹੁੰਦੀ, ਉਹ ਸਾਰੀ ਸੋਲਵ ਹੋ ਜਾਂਦੀ ਆ।
ਬਿਲਕੁਲ ਸਰ, ਬਿਲਕੁਲ ਸਰ, ਬਹੁਤ ਸਾਰੀਆਂ ਪ੍ਰੋਬਲਮਸ ਹੈਗੀਆਂ ਜਿਹੜੀਆਂ ਪਸ਼ੂ ਨੂੰ ਸੂਣ ਦੇ ਨੇੜੇ ਦੇ ਸਮੇਂ ਦੇ ਵਿੱਚ ਆਉਂਦੀਆਂ ਨੇ, ਆਪਾਂ ਉਹਨਾਂ ਦੇ ਪ੍ਰੀਕਾਸ਼ਨ ਵਾਸਤੇ ਕਰ ਸਕਦੇ ਹਾਂ ਔਰ ਪਸ਼ੂ ਦੀ ਜਿਹੜੀ ਹੈਲਥ ਹੈਗੀ ਆ ਉਹਦੇ ਵਾਸਤੇ ਆਪਾਂ ਬਹੁਤ ਵਧੀਆ ਕੰਮ ਕਰ ਸਕਦੇ ਹਾਂ। Because ਹੁੰਦਾ ਕੀ ਆ, ਇਹਦੇ ਵਿੱਚ ਫਾਈਬਰ ਕੰਟੈਂਟ ਵੀ ਬਹੁਤ ਅੱਛਾ ਹੈਗਾ ਆ, ਕਿਉਂਕਿ ਜਦੋਂ ਦੀਆਂ ਪਸ਼ੂ ਦੇ ਸੂਣ ਦੇ ਨੇੜੇ ਦੀਆਂ ਲੋੜਾਂ ਹੁੰਦੀਆਂ ਨੇ ਜਿਹੜੀਆਂ, ਉਹਨਾਂ ਦਾ ਸਾਰੀਆਂ ਦਾ ਇਹਦੇ ਵਿੱਚ ਧਿਆਨ ਰੱਖਿਆ ਗਿਆ
ਠੀਕ ਹੈ ਜੀ। ਹਾਂਜੀ। ਹਾਂਜੀ। ਠੀਕ ਹੈ ਜੀ। ਤੇ ਇੱਕ ਨਾ ਹੋਰ ਡਾਊਟ ਆ ਜੀ, ਜਿਹੜੀ ਆਪਣੀ transition feed ਆ, ਇੱਕ ਨਾ ਹੁਣ ਇੱਕ ਪਲੱਸ ਆਈ ਹੈਗੀ, ਇੱਕ ਪਹਿਲਾਂ ਵਾਲੀ ਸੀ, ਉਹ ਹੁਣ ਕਿਸਾਨ ਭਰਾ ਇਹ ਜ਼ਿਆਦਾ ਕੁਐਸਚਨ ਕਰਦੇ ਆ ਵੀ ਇਹਨਾਂ 'ਚ ਕੀ ਫਰਕ ਹੈਗਾ।
ਜੀ। ਹਾਂਜੀ, ਇੱਕ ਮਿੰਟ। ਹਾਂਜੀ, ਦੇਖੋ ਵੀਰੇ, ਪਸ਼ੂਆਂ ਦੇ ਅੰਦਰ ਨਾ ਦੋ ਤਰ੍ਹਾਂ ਦਾ ਇਹ ਹੁੰਦਾ ਹੈ, ਇਕਾਈਨ ਔਰ ਡਿਕਾਈਨ, ਠੀਕ ਆ।
ਹਾਂਜੀ।
ਇਹਦੇ ਵਿੱਚ ਆਪਾਂ ਜ਼ਿਆਦਾ ਬਰੀਕੀ ਦੇ ਵਿੱਚ ਨਹੀਂ ਗੱਲ ਕਰਾਂਗੇ।
ਹਾਂਜੀ। ਹਾਂਜੀ।
ਜਿਹੜੀ transition ਮਿਕਸ feed ਆ, ਇੱਕ ਮਹੀਨਾ ਰਹਿੰਦੇ ਸ਼ੁਰੂ ਕਰਕੇ ਸੂਣ ਤੱਕ ਪਾ ਲਓ ਜਾਂ ਇੱਕੀ ਦਿਨ ਰਹਿੰਦੇ ਤੱਕ ਸੂਣ ਤੱਕ ਪਾ ਲਓ ਉਹਨੂੰ। ਜਿਹੜੀ transition ਪਲੱਸ feed ਆ, ਉਹ ਸੂਣ ਤੋਂ ਬਾਅਦ ਵੀ ਆ, ਕਿਉਂਕਿ ਸਾਡੇ
ਓਕੇ।
ਅੱਛਾ ਜੀ।
ਕੋਲੇ ਨਾ ਪਹਿਲਾਂ ਪ੍ਰੋਡਕਟ ਆਉਂਦੇ ਹੁੰਦੇ ਸੀਗੇ, ਇੱਕ ਡਰਾਈ ਕਾਓ ਹੁੰਦਾ ਸੀਗਾ, ਇੱਕ ਪ੍ਰੋਡਕਟ ਆਉਂਦਾ ਸੀ ਫਰੈਸ਼ ਕਾਓ ਜਿਹੜਾ ਸੂਣ ਤੋਂ ਪਹਿਲਾਂ ਪੈਂਦਾ ਸੀ, ਡਰਾਈ ਕਾਓ ਪੈਂਦਾ ਸੀਗਾ ਸੱਤਵੇਂ ਅੱਠਵੇਂ ਮਹੀਨੇ ਦੇ ਵਿੱਚ।
ਹਾਂਜੀ। ਹਾਂਜੀ।
ਨੌਵੇਂ ਮਹੀਨੇ ਦੇ ਵਿੱਚ ਆਪਾਂ transition ਮਿਕਸ feed ਪਾਉਂਦੇ ਸੀਗੇ। ਤਾਂ ਜਿਹੜੇ ਵੱਡੇ ਫਾਰਮਰ ਸੀ ਉਹਨਾਂ ਨੂੰ ਥੋੜ੍ਹੀ ਸਮੱਸਿਆ ਆਉਂਦੀ ਸੀ ਕੁਝ ਚੀਜ਼ਾਂ ਨੂੰ ਲੈ ਕੇ ਕਿ ਸਾਡੇ ਕੋਲੇ ਲੇਬਰ ਇਸ਼ੂ ਹੈਗੇ ਨੇ,
ਹਾਂਜੀ।
ਹੂੰ
ਜਾਂ ਕਹਿ ਦਈਏ ਕਿ ਸਾਨੂੰ ਮੈਨੇਜ ਕਰਨਾ ਥੋੜ੍ਹਾ ਟਫ ਟਾਸਕ ਆ। ਤਾਂ ਤਿੰਨੇ ਪ੍ਰੋਡਕਟਾਂ ਦਾ ਇੱਕ ਕੰਬੀਨੇਸ਼ਨ ਲੈ ਕੇ ਬਣਾਇਆ ਗਿਆ ਕਿ ਜਿਹੜਾ ਉਸ ਸਮੇਂ ਦੇ ਵਿੱਚ ਵੀ ਕੰਮ ਆ ਜਾਏ ਤੇ ਉਸ ਤੋਂ ਬਾਅਦ ਵੀ ਕੰਮ ਆ ਜਾਏ, ਮਤਲਬ ਕਿ ਆਫਟਰ ਬਿਫੋਰ ਦੋਵੇਂ ਸਮੇਂ ਦੇ ਵਿੱਚ ਜਿਹੜਾ ਕੰਮ ਆ ਜੇ।
ਠੀਕ ਹੈ ਜੀ।
ਜਿਹੜਾ ਕੇਅਰ ਉੱਨੀ ਪੀਰੀਅਡ ਹੈਗਾ ਸੂਣ ਤੋਂ ਸੱਠ ਦਿਨ ਪਹਿਲਾਂ ਤੇ ਤੀਹ ਦਿਨ ਬਾਅਦ, ਤੋਂ ਆਪਾਂ ਉਸ ਸਮੇਂ ਦੇ ਵਿੱਚ ਯੂਜ਼ ਕਰ ਸਕਦੇ ਹਾਂ ਇਹ ਵਾਲੇ ਪ੍ਰੋਡਕਟ ਨੂੰ।
ਓਕੇ ਜੀ।
ਤੇ ਵੀਰੇ, ਜਿਹੜੀ ਆਪਾਂ ਮਿਲਕਿੰਗ feed ਆ ਗਈ, ਇਹ ਗਾਂ ਤੇ ਮੱਝ ਨੂੰ ਆਪਾਂ ਕਿੰਨੀ ਡੋਜ਼ ਦੇ ਸਕਦੇ ਆ ਆਪਣੇ ਸੂਣ ਤੋਂ ਬਾਅਦ?
ਹਾਂਜੀ,
ਸ਼ੁਰੂ ਕਿੰਨੇ ਤੋਂ ਕਰ ਸਕਦੇ ਆ ਆਪਾਂ ਦੁੱਧ ਦੇ ਹਿਸਾਬ ਨਾਲ?
ਦੇਖੋ ਦੇਖੋ ਵੀਰੇ, ਇਹਦੇ ਵਿੱਚ ਇਹ ਹੁੰਦਾ ਆ ਕਿ ਜਿਹੜੀ ਮਿਲਕਿੰਗ feed ਹੁੰਦੀ ਆ, ਮੰਨ ਕੇ ਚੱਲੋ ਇੱਕ ਐਗਜ਼ਾਮਪਲ ਦੇ ਤੌਰ ਤੇ ਗੱਲ ਕਰਦੇ ਆ ਕਿ ਕਿਸੇ ਪਸ਼ੂ ਦਾ ਪੰਦਰਾਂ ਕੁ ਲੀਟਰ ਬੋਲਾ ਹੈਗਾ ਆ, ਤਾਂ ਆਪਾਂ ਉਹਨੂੰ ਤਕਰੀਬਨ ਤਕਰੀਬਨ ਛੇ ਕਿਲੋ feed ਦੇਣੀ ਆ, ਜਿਹਦੇ ਵਿੱਚ ਢਾਈ ਤੋਂ ਤਿੰਨ ਕਿਲੋ ਆਪਾਂ transition ਪਲੱਸ ਔਰ ਦੇ ਸਕਦੇ ਹਾਂ, ਨਾਲ ਉਹਦੇ ਨਾਲ ਮਿਲਕਿੰਗ feed ਦੇ ਸਕਦੇ ਹਾਂ।
ਓਕੇ। ਨਾਲ ਮਿਲਕਿੰਗ ਠੀਕ ਆ।
ਜੇ ਮੱਝ ਹੈਗੀ ਤਾਂ ਆਪਾਂ ਉਹਨੂੰ ਚਾਰ ਹਜ਼ਾਰ ਨਾਲ ਐਡ ਔਨ ਕਰ ਦਾਂਗੇ, ਜੇ ਗਾਂ ਹੈਗੀ ਤਾਂ ਅੱਠ
ਹਾਂਜੀ।
ਗਾਂ ਦੀ ਅੱਠ ਹਜ਼ਾਰ
ਹਜ਼ਾਰ ਪਾ ਦਾਂਗੇ ਜਾਂ ਦਸ ਹਜ਼ਾਰ ਪਾ ਦਾਂਗੇ, ਉਸ ਸਮੇਂ ਦੀ ਡਾਈਟ ਦੇ ਅਕੋਰਡਿੰਗ ਆ।
ਉਹ ਡਾਇਟ ਦੇ ਹਿਸਾਬ ਨਾਲ, ਦੁੱਧ ਦੇ ਹਿਸਾਬ ਨਾਲ।
ਬਾਕੀ ਵੀਰ ਜੀ, ਇਹ ਗੱਲ ਹੈਗੀ ਆ ਕਿ ਅੱਠ ਹਜ਼ਾਰ ਕਿੱਥੇ ਪਾਈ ਜਾਵੇ, ਦਸ ਹਜ਼ਾਰ ਕਿੱਥੇ ਪਾਈ ਜਾਵੇ, ਇਹ ਡਿਪੈਂਡ ਕਰਦਾ ਤੁਹਾਡੇ ਸਾਈਲੇਜ ਦੀ ਕੁਆਲਿਟੀ ਕੀ ਆ, ਤੁਹਾਡੇ ਐਨੀਮਲ ਦੀ ਪ੍ਰੋਡਕਸ਼ਨ ਕੀ ਹੈਗੀ ਆ,
ਠੀਕ ਹੈ ਜੀ।
ਓਕੇ
ਤੁਹਾਡੇ ਐਨੀਮਲ ਦੀ ਹੈਲਥ ਕਿੱਦਾਂ ਦੀ ਹੈਗੀ ਆ।
ਜੀ।
ਤਾਂ ਐਜ਼ ਲਾਈਕ ਬਹੁਤ ਸਾਰੇ ਫਾਰਮਰ ਭਰਾ ਆਉਂਦੇ ਆ ਕਿ ਸਾਡੇ ਨਾਲ ਇਹ ਡਿਸਕਸ਼ਨ ਕਰਦੇ ਕਿ ਸਾਡਾ ਯਾਰ ਪਸ਼ੂ ਦਾ ਬੀ ਸੀ ਐਸ ਟੁੱਟ ਰਿਹਾ, ਠੀਕ ਆ,
ਵੀ ਅੱਠ ਹਜ਼ਾਰ ਪਾਈ ਜਾਵੇ।
ਹਾਂਜੀ।
ਤਾਂ ਉੱਥੇ ਕੀ ਆ, ਆਪਾਂ ਐਨਰਜੀ ਬੂਸਟਰ ਐਡ ਆਨ ਕਰਵਾਉਣੇ ਆ, ਤਾਂ
ਓਕੇ
ਓਕੇ ਜੀ।
ਉਹ ਕੁਛ ਪਰਸੈਂਟੇਜ ਦੇ ਵਿੱਚ ਕਰਦੇ ਆ। ਬਾਕੀ ਸਾਡਾ ਕਿਸੇ ਵੀ ਏਰੀਏ ਦੇ ਵਿੱਚ, ਹਰ ਏਰੀਏ ਦੇ ਵਿੱਚ ਸਾਡੇ ਸੇਲਸ ਕੰਸਲਟੈਂਟ ਭਰਾ ਹੈਗੇ ਨੇ, ਠੀਕ ਹੈ, ਜਿਨ੍ਹਾਂ ਨੂੰ
ਓਕੇ
ਓਕੇ ਜੀ।
ਆਪਾਂ ਸੇਲਸ ਅਫਸਰ ਕਾਲ ਕਰਦੇ ਆ, ਉਹ ਤੁਹਾਨੂੰ ਪ੍ਰੋਪਰ ਜਾਣਕਾਰੀ ਦਿੰਦੇ ਨੇ। ਜਿਹੜੇ ਤੁਹਾਡੇ ਲਾਰਜ ਸਕੇਲ ਤੇ ਫਾਰਮ ਹੈਗੇ ਨੇ, ਉਹਨਾਂ ਵਾਸਤੇ ਸਾਡੀ ਇੱਕ ਵੱਖਰੀ ਟੀਮ ਹੈਗੀ ਜਿਹਨੂੰ ਆਪਾਂ ਡੀ ਐਫ ਸੀ ਕਾਲ ਕਰਦੇ ਆ, ਡੇਅਰੀ ਫੀਡ ਕੰਸਲਟੈਂਟ ਹੈਗੇ ਨੇ, ਜਿਹੜੇ ਸਪੈਸ਼ਲੀ ਵੱਡੇ ਫਾਰਮਾਂ ਨੂੰ ਵੀ ਦੇਖਦੇ ਨੇ।
ਹਾਂਜੀ।
ਤਾਂ ਤੁਸੀਂ ਸਾਡੀਆਂ ਸਰਵਿਸ ਅਵੇਲੇਬਲ ਹੈਗੀਆਂ ਨੇ ਹਰ ਜਗ੍ਹਾ ਤੇ।
ਓਕੇ ਜੀ।
ਕਿਸੇ ਵੀ ਜਗ੍ਹਾ ਤੋਂ ਤੁਸੀਂ ਸਾਡਾ feed ਖਰੀਦਦੇ ਹੋ ਤਾਂ ਲਗਭਗ ਹਰੇਕ ਕਾਊਂਟਰ ਤੇ ਸਾਡੇ ਤੇ ਡਿਸਟ੍ਰੀਬਿਊਸ਼ਨ ਪੁਆਇੰਟ ਲਾ ਲਓ, ਚਾਹੇ ਜਿੱਥੇ ਸਾਡਾ ਪੁਆਇੰਟ ਆਫ ਸੇਲ ਹੈਗਾ, ਡੇਅਰੀ ਹੈਗੀ, ਜਿੱਥੇ ਵੀ ਸਾਡਾ feed ਮਿਲਦਾ, ਉੱਥੇ ਸਾਡੀ ਇੱਕ ਪ੍ਰਾਈਸ ਲਿਸਟ ਲੱਗੀ ਹੁੰਦੀ ਆ, ਉਹਦੇ ਉੱਪਰ ਸਾਡੇ ਕੰਸਲਟੈਂਟ ਦੇ ਨੰਬਰ ਦਿੱਤੇ ਹੁੰਦੇ ਨੇ।
ਹਾਂਜੀ।
ਕੋਈ ਵੀ ਕੰਸਲਟੈਂਟ ਸਾਡਾ ਬਿਲਕੁਲ ਸਾਡੇ ਨੰਬਰ, ਹੈਲਪਲਾਈਨ ਨੰਬਰ ਦਿੱਤੇ ਨੇ।
ਕੰਪਨੀ ਦਾ ਨੰਬਰ ਦਿੱਤੇ ਹੁੰਦੇ ਨੇ।
ਸਾਨੂੰ ਕੋਈ ਵੀ ਫਾਰਮਰ ਆਪਦੇ ਘਰੇ ਵੀ ਬੁਲਾ ਸਕਦਾ, ਅਸੀਂ ਉਹਦਾ ਵਿਜ਼ਿਟ ਕਰਕੇ ਫਾਰਮ ਨੂੰ ਵਿਜ਼ਿਟ ਕਰਾਂਗੇ। ਉੱਥੇ ਇੱਕ ਚੀਜ਼ ਬੋਲਦੇ ਸੀ ਵਾਕ ਥਰੂ, ਅਸੀਂ ਫਾਰਮ ਤੇ ਜਾ ਕੇ ਫਾਰਮ ਦਾ ਸਾਰਾ ਇੱਕ ਤਰ੍ਹਾਂ ਸਕੈਨ ਕਰਦੇ ਹਾਂ।
ਓਕੇ ਜੀ।
ਉੱਥੇ ਜਾ ਕੇ ਅਸੀਂ ਫਾਰਮ ਬਾਰੇ ਸਾਰੀ ਜਾਣਕਾਰੀ ਦਿੰਦੇ ਹਾਂ ਫਾਰਮਰ ਨੂੰ ਕਿ ਭਾਈ ਤੇਰੇ ਕੋਲ ਆਹ ਚੀਜ਼ ਬਹੁਤ ਵਧੀਆ ਹੈਗੀ ਹੈ, ਇੱਥੇ ਤੈਨੂੰ ਕੰਮ ਕਰਨ ਦੀ ਲੋੜ ਆ।
ਹੂੰ
ਹਾਂਜੀ।
ਤਾਂ ਅਸੀਂ ਹਰ ਤਰ੍ਹਾਂ ਦੀ ਫਾਰਮਰ ਨੂੰ ਗਾਈਡਲਾਈਨ ਦਿੰਦੇ ਹਾਂ, ਜਿਹਦੇ ਨਾਲ ਕੀ ਆ, ਫਾਰਮਰ ਆ ਅਵੇਅਰ ਹੁੰਦਾ ਤੇ ਫਾਰਮਰ ਦਾ ਬੈਨੀਫਿਟ ਵੱਧਦਾ। ਸਾਡਾ ਇੱਕੋ ਹੀ ਪ੍ਰੋਟੋਕਾਲ ਹੈਗਾ ਆ ਕਿ ਫਾਰਮਰ ਨੂੰ ਚੰਗੀ ਤੋਂ ਚੰਗੀ ਜਾਣਕਾਰੀ ਦੇਣੀ ਆ, ਜਿਹਦੇ ਨਾਲ ਕੀ ਆ ਕਿ ਫਾਰਮਰ ਵਧੀਆ ਗਰੋਥ ਕਰ ਪਾਵੇ ਔਰ ਫਾਈਨੈਂਸ਼ੀਅਲੀ ਤੌਰ ਤੇ ਇਕਨੋਮਿਕਸ ਦੇ ਲਈ ਆਪਣਾ ਮਤਲਬ ਕਿ ਆਪਣੇ ਆਪ ਨੂੰ ਸਟਰੋਂਗ ਕਰ ਸਕੇ।
ਓਕੇ
ਠੀਕ ਹੈ ਜੀ, ਧੰਨਵਾਦ ਤੁਹਾਡਾ ਇੰਨੀ ਜਾਣਕਾਰੀ ਦੇਣ ਦੇ ਲਈ ਜੀ।
Thank you sir, thank you, thank you.
okay ਜੀ, ਧੰਨਵਾਦ ਵੀਰੇ।